ਸ਼੍ਰੀ ਅਕਾਲ ਜੀ, ਅਸੀਂ ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ News Guru Punjab ਦੇ ਉੱਤੇ। ਅੱਜ ਦੀਆਂ ਵੱਡੀਆਂ ਖਬਰਾਂ ਪੇਸ਼ ਕਰਨ ਲੱਗੇ। ਅੱਜ ਤੁਹਾਨੂੰ ਦੱਸਣ ਜਾ ਰਹੇ ਹਾਂ, ਜਲਦ ਸਸਤਾ ਹੋਵੇਗਾ ਗੈਸ ਸਿਲੰਡਰ, ਭਗਵੰਤ ਮਾਨ ਦੇਣਗੇ ਪੰਜਾਬ ਦੇ ਲੋਕਾਂ ਨੂੰ ਵੱਡੀ ਖੁਸ਼ਖਬਰੀ। ਸਾਰੀ ਡਿਟੇਲ ਇਸ ਵੀਡੀਓ ਦੇ ਵਿੱਚ ਹੈ। ਉਸ ਤੋਂ ਪਹਿਲਾਂ ਛੋਟੀ ਜਿਹੀ ਗੁਜ਼ਾਰਿਸ਼ ਹੈ, ਜਿਨ੍ਹਾਂ ਵੀਰਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਚਲੋ ਚੱਲਦੇ ਮੇਨ ਅਪਡੇਟ ਦੇ ਉੱਤੇ ਜੀ। ਸਭ ਤੋਂ ਪਹਿਲੀ ਵੱਡੀ ਖਬਰ ਜੀ, ਮੁੜ ਵਧੀਆਂ ਐਲਵਿਸ਼ ਯਾਦਵ ਦੀਆਂ ਮੁਸ਼ਕਲਾਂ। ਗਾਣੇ ਦੀ ਸ਼ੂਟਿੰਗ 'ਚ ਸੱਪਾਂ ਦੀ ਵਰਤੋਂ ਤੇ ਅਦਾਲਤ ਨੇ ਮਾਮਲਾ ਦਰਜ ਕਰਨ ਦੇ ਦੇ ਦਿੱਤੇ ਨੇ ਜੀ ਹੁਕਮ। ਉਸ ਤੋਂ ਬਾਅਦ ਅਗਲੀ ਵੱਡੀ ਖਬਰ ਜੀ, ਖੁੱਡੀਆਂ ਵੱਲੋਂ ਮਾਨਸਾ 'ਚ ਚੋਣ ਪ੍ਰਚਾਰ ਸ਼ੁਰੂ ਹੋਇਆ, ਹਲਕਾ ਵਿਧਾਇਕ ਰਹੇ ਗੈਰ ਹਾਜ਼ਰ। ਲੋਕ ਸਭਾ ਹਲਕਾ ਬਠਿੰਡਾ ਦੇ ਸੀਟ ਤੇ ਆਪ ਦੇ ਉਮੀਦਵਾਰ ਗੁਰਮੀਤ ਸਿੰਘ ਖੁੱਡੀਆਂ ਨੇ ਮਾਨਸਾ 'ਚ ਚੋਣ ਪ੍ਰਚਾਰ ਮਾਨਸਾ ਹਲਕੇ 'ਚੋਂ ਸ਼ੁਰੂ ਕਰ ਦਿੱਤਾ ਹੈ। ਇਸ ਦੌਰਾਨ ਮਾਨਸਾ ਹਲਕੇ 'ਚ ਗਊਸ਼ਾਲਾ ਭਵਨ 'ਚ ਰੱਖੇ ਗਏ ਇੱਕ ਪ੍ਰੋਗਰਾਮ ਦੌਰਾਨ ਆਪ ਦੇ ਕਾਰਜਕਾਰੀ ਪ੍ਰਧਾਨ ਤੇ ਬੁਢਲਾਡਾ ਹਲਕੇ ਦੇ ਵਿਧਾਇਕ ਪ੍ਰਿੰਸੀਪਲ ਬੁੱਧਰਾਮ ਅਤੇ ਸਰਦੂਲਗੜ੍ਹ ਹਲਕੇ ਦੇ ਵਿਧਾਇਕ ਗੁਰਪ੍ਰੀਤ ਸਿੰਘ ਬਣਾਵਾਲੀ ਵੀ ਮੌਜੂਦ ਸਨ, ਜਦਕਿ ਮਾਨਸਾ ਹਲਕੇ ਦੇ ਵਿਧਾਇਕ ਡਾਕਟਰ ਵਿਜੇ ਸਿੰਗਲਾ ਦੇ ਗੈਰ ਹਾਜ਼ਰ ਹੋਣ ਤੋਂ ਲੈ ਕੇ ਚਰਚਾ ਛਿੜੀ ਦਿਖਾਈ ਦਿੱਤੀ ਹੈ। ਇਸ ਤੋਂ ਬਾਅਦ ਅਗਲੀ ਵੀਡੀਓ ਜੀ, ਆਪ ਤੋਂ ਬੀਜੇਪੀ 'ਚ ਗਏ ਸ਼ੀਤਲ ਅਰੋੜਾ ਦੀਆਂ ਵਧੀਆਂ ਨੇ ਜੀ ਮੁਸ਼ਕਲਾਂ। ਅੰਤਰਰਾਸ਼ਟਰੀ ਡਰੱਗ ਰੈਕੇਟ ਨਾਲ ਜੁੜੇ ਹੋਣ ਦਾ ਸ਼ੱਕ ਹੈ, ਦਰਜ ਹੋਵੇਗਾ ਜੀ ਕੇਸ। ਇਸ ਤੋਂ ਬਾਅਦ ਅਗਲੀ ਵੀਡੀਓ ਜੀ, ਪੰਜਾਬ 'ਚ ਬਿਨਾਂ ਗੱਠਜੋੜ ਤੇ ਪਹਿਲੀ ਵਾਰ ਹੋਣਗੀਆਂ ਲੋਕ ਸਭਾ ਚੋਣਾਂ, ਪੁਰਾਣੇ ਭਾਈਵਾਲ ਦਲ ਹੋਣਗੇ ਆਹਮਣੋ ਸਾਹਮਣੇ। ਪੰਜਾਬ 'ਚ ਜੂਨ ਮਹੀਨੇ ਹੋਣ ਜਾ ਰਹੀਆਂ ਲੋਕ ਸਭਾ ਚੋਣਾਂ ਇਸ ਵਾਰ ਬਿਨਾਂ ਸਿਆਸੀ ਗੱਠਜੋੜ ਦੇ ਨਾਲ ਲੜੇ ਜਾਣ ਦੀ ਮਜ਼ਬੂਤ ਸੰਭਾਵਨਾ ਬਣ ਗਈ ਹੈ। ਇਹੀ ਹੈ ਕਿ ਸਿਆਸੀ ਪਾਰਟੀਆਂ ਦੇ ਪੁਰਾਣੇ ਗੱਠਜੋੜ ਟੁੱਟ ਗਏ ਨੇ, ਨਵਾਂ ਗੱਠਜੋੜ ਕੋਈ ਹੋਂਦ 'ਚ ਨਹੀਂ ਆ ਸਕਿਆ। ਉਸ ਤੋਂ ਬਾਅਦ ਅਗਲੀ ਵੀਡੀਓ ਜੀ, ਅਕਾਲੀ ਭਾਜਪਾ ਦਾ ਗੱਠਜੋੜ ਸੀਟਾਂ ਸਣੇ ਹੋਰ ਕਿਹੜੇ-ਕਿਹੜੇ ਕਾਰਨਾਂ ਕਰਕੇ ਸਿਰੇ ਨਹੀਂ ਚੜ੍ਹਿਆ। ਭਾਜਪਾ ਤੇ ਅਕਾਲੀ ਦਲ ਦੇ ਸਿਆਸੀ ਸਾਂਝ ਪਹਿਲੀ ਵਾਰ 8 ਮਾਰਚ 1967 ਨੂੰ ਹੋਂਦ ਵਿੱਚ ਆਈ ਸੀ ਜੀ। ਉਸ ਤੋਂ ਬਾਅਦ ਅਗਲੀ ਵੀਡੀਓ, ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਦਰਮਿਆਨ ਕਿੱਥੇ ਹਨ ਰਾਘਵ ਚੱਢਾ, ਕੀ ਅਗਲੀ ਗ੍ਰਿਫਤਾਰੀ ਉਹਨਾਂ ਦੀ ਹੋ ਸਕਦੀ ਹੈ? ਅਰਵਿੰਦ ਕੇਜਰੀਵਾਲ ਨੂੰ ਇਨਫੋਰਸਮੈਂਟ ਡਾਇਰੈਕਟੋਰੇਟ ਨੇ 21 ਮਾਰਚ ਨੂੰ ਗ੍ਰਿਫਤਾਰ ਕੀਤਾ ਸੀ। ਉਹਨਾਂ ਨੂੰ ਦਿੱਲੀ ਦੀ ਆਬਕਾਰੀ ਨੀਤੀ ਵਿੱਚ ਕਥਿਤ ਘਪਲੇ ਨਾਲ ਜੁੜੇ ਇੱਕ ਕੇਸ ਵਿੱਚ ਗ੍ਰਿਫਤਾਰ ਕੀਤਾ ਗਿਆ। ਗ੍ਰਿਫਤਾਰੀ ਤੋਂ ਬਾਅਦ ਹੀ ਆਮ ਆਦਮੀ ਪਾਰਟੀ ਦੇ ਸਮਰਥਕ ਅਤੇ ਵਰਕਰ ਸੜਕਾਂ ਤੇ ਆ ਗਏ ਨੇ। ਉਸ ਤੋਂ ਬਾਅਦ ਅਗਲੀ ਵੀਡੀਓ ਜੀ, ਲੋਕ ਸਭਾ ਚੋਣਾਂ ਨੂੰ ਮਟਨ ਅਤੇ ਚਿਕਨ ਦੀਆਂ ਕੀਮਤਾਂ ਵਿੱਚ ਤੈਅ, ਰੇਟ ਲਿਸਟ 'ਚ ਨਹੀਂ ਹੈ ਸ਼ਰਾਬ। ਪੰਜਾਬ ਦੇ ਜਲੰਧਰ ਵਿੱਚ ਉਮੀਦਵਾਰ ਇੱਕ ਕੱਪ ਚਾਹ ਲਈ 15 ਰੁਪਏ ਖਰਚ ਕਰ ਸਕਦੇ ਨੇ। ਉਹ ਲੋਕ ਸਭਾ ਚੋਣਾਂ ਵਿੱਚ ਜਨਤਕ ਮੀਟਿੰਗਾਂ, ਪ੍ਰਚਾਰ ਦੌਰਾਨ ਲੋਕਾਂ ਨੂੰ ਸਮੋਸਾ ਪਰੋਸਣ ਲਈ ਇਹੀ ਕੀਮਤ ਖਰਚ ਕਰਨਗੇ। ਹਾਲਾਂਕਿ ਮੱਧ ਪ੍ਰਦੇਸ਼ ਦੇ ਮੰਡਲਾ ਵਿੱਚ ਲੋਕ ਇੱਕ ਕੱਪ ਚਾਹ ਲਈ 7 ਰੁਪਏ ਅਤੇ ਸਮੋਸੇ ਲਈ 7.5 ਰੁਪਏ ਖਰਚ ਕਰ ਸਕਦੇ ਨੇ ਜੀ। ਉਸ ਤੋਂ ਬਾਅਦ ਅਗਲੀ ਵੀਡੀਓ ਜੀ, ਮਸ਼ਹੂਰ ਪੰਜਾਬੀ ਐਕਟਰ ਤੇ ਦਾਅ ਖੇਡ ਸਕਦੇ ਜੀ ਭਾਜਪਾ, ਸੰਗਰੂਰ ਤੋਂ ਐਲਾਨ ਸਕਦੇ ਜੀ ਉਮੀਦਵਾਰ। ਪੰਜਾਬੀ ਫਿਲਮ ਇੰਡਸਟਰੀ ਦੇ ਮਸ਼ਹੂਰ ਕਲਾਕਾਰ ਹੋਬੀ ਧਾਲੀਵਾਲ ਲੋਕ ਸਭਾ ਹਲਕਾ ਸੰਗਰੂਰ ਤੋਂ ਭਾਜਪਾ ਦੇ ਉਮੀਦਵਾਰ ਹੋ ਸਕਦੇ ਨੇ। ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਵਿਚਕਾਰ ਗੱਠਜੋੜ ਹੋਣ ਕਾਰਨ ਭਾਜਪਾ ਜਿਹੜਾ ਲੋਕ ਸਭਾ ਹਲਕਾ ਸੰਗਰੂਰ ਤੋਂ ਕਿਸੇ ਹੈਵੀ ਵੇਟ ਉਮੀਦਵਾਰ ਨੂੰ ਮੈਦਾਨ ਵਿੱਚ ਉਤਾਰ ਸਕਦੀ ਹੈ।
ਉਸ ਤੋਂ ਬਾਅਦ ਅਗਲੀ ਵੀਡੀਓ ਦੀ ਖੁਸ਼ਖਬਰੀ ਹੈ, EVM machine ਤੇ ਕਿਸੇ ਨੇ ਪਾਈ ਹੈ ਵੋਟ, 7 ਸਕਿੰਟਾਂ 'ਚ ਆ ਜਾਵੇਗਾ ਜੀ ਨਜ਼ਰ। ਕਮਿਸ਼ਨ ਨੇ ਖਤਮ ਕੀਤਾ ਜੀ ਸ਼ੱਕ। ਇਲੈਕਟ੍ਰੋਨਿਕ VOTING machine ਦੇ ਬਟਨ ਦਬਾਉਣ ਤੋਂ ਬਾਅਦ ਵੋਟਰ ਵੋਟਰ ਵੈਰੀਫਿਕੇਸ਼ਨ ਜਿਹੜੀ ਪੇਪਰ ਆਡਿਟ ਟ੍ਰਾਇਲ ਮਸ਼ੀਨ ਤੇ ਤੁਰੰਤ ਦੇਖ ਸਕਦੇ ਹੋ ਕਿਸੇ ਉਮੀਦਵਾਰ ਨੂੰ ਵੋਟ ਦਿੱਤੀ ਗਈ ਹੈ। ਸਾਰੀਆਂ EVM ਦੇ ਨਾਲ VVPAT ਮਸ਼ੀਨਾਂ ਲਗਾਈਆਂ ਜਾ ਰਹੀਆਂ ਨੇ ਜੀ। ਉਸ ਤੋਂ ਬਾਅਦ ਅਗਲੀ ਵੀਡੀਓ ਜੀ, ਕੈਨੇਡਾ ਵਿੱਚ ਪੰਜਾਬੀ ਮੁਟਿਆਰ ਦਾ ਕਤਲ ਕਰ ਦਿੱਤਾ ਹੈ। ਕੈਨੇਡਾ ਵਿੱਚ ਪੰਜਾਬੀ ਮੁਟਿਆਰ ਦਾ ਕਤਲ ਕੀਤੇ ਜਾਣ ਦਾ ਹੌਲਨਾਕ ਮਾਮਲਾ ਸਾਹਮਣੇ ਆਇਆ। 28 ਸਾਲ ਦੀ ਨਵਦੀਪ ਕੌਰ ਬੀਤੀ ਰਾਤ 23 ਫਰਵਰੀ ਨੂੰ ਲਾਪਤਾ ਸੀ। ਉਸ ਦੀ ਭਾਲ ਵਿੱਚ ਜੁਟੀ ਸਰੀ RCMP ਦੇ ਵੱਲੋਂ ਲੋਕਾਂ ਤੋਂ ਮਦਦ ਵੀ ਮੰਗੀ ਗਈ, ਪਰ ਕੁਝ ਸਬੂਤ ਸਾਹਮਣੇ ਆਉਣ ਮਗਰੋਂ ਇੰਟੀਗ੍ਰੇਟਿਡ ਹੋਮਿਸਾਈਡ ਇਨਵੈਸਟੀਗੇਸ਼ਨ ਟੀਮ ਨੇ ਮਾਮਲਾ ਆਪਣੇ ਹੱਥਾਂ 'ਚ ਲੈ ਲਿਆ। ਆਈ ਹਿੱਟ ਨੇ ਇੱਕ ਬਿਆਨ ਜਾਰੀ ਕਰਦਿਆਂ ਕਿਹਾ ਕਿ ਸੰਭਾਵਨਾ ਤੌਰ ਨਵਦੀਪ ਕੌਰ ਦੀ ਹੱਤਿਆ ਕੀਤੀ ਗਈ ਹੈ। ਇਹ ਗੁੱਥੀ ਨੂੰ ਸੁਲਝਾਉਣ ਲਈ RCMP BC ਕਈ ਟੀਮਾਂ ਜਿਹੜੀਆਂ ਜੁਟੀਆਂ ਹੋਈਆਂ ਸਨ। ਉਸ ਤੋਂ ਬਾਅਦ ਅਗਲੀ ਵੀਡੀਓ ਜੀ, ਕਿਲ੍ਹੇਬੰਦੀ ਮਜ਼ਬੂਤ ਕਰਨ ਲਈ ਜੁਟੀ ਹੈ ਜੀ ਆਪ ਪਾਰਟੀ, ਆਗੂਆਂ ਨੇ ਭੰਨ ਤੋੜ ਰੋਕਣ ਲਈ ਬਣਾਇਆ ਜੀ ਪਲਾਨ। ਪੰਜਾਬ ਵਿੱਚ ਸੱਤਾਧਾਰੀ ਪਾਰਟੀਆਂ ਆਮ ਆਦਮੀ ਪਾਰਟੀ ਦੇ ਸੰਸਦ ਮੈਂਬਰ ਸੁਨੀਲ ਕੁਮਾਰ ਰਿੰਕੂ ਅਤੇ ਜਲੰਧਰ ਤੋਂ ਵਿਧਾਇਕ ਸ਼ੀਤਲ ਅੰਗੁਰਾਲ ਜਿਹੜੇ ਪਾਰਟੀ ਨੂੰ ਅਲਵਿਦਾ ਕਹਿ ਕੇ ਭਾਜਪਾ ਵਿੱਚ ਸ਼ਾਮਲ ਹੋ ਗਏ ਨੇ। ਇਸ ਦੇ ਨਾਲ ਹੀ ਆਪ ਦੇ ਥਿੰਕ ਟੈਂਕ ਨੇ ਜਿਹੜਾ ਮੁੜ ਆਪ ਦੇ ਕਿਲ੍ਹੇ 'ਚ ਕਿਸੇ ਤਰ੍ਹਾਂ ਦੀ ਭੰਨ ਤੋੜ ਨਾ ਕਰਨ ਦੀ ਰਣਨੀਤੀ ਬਣਾਉਣੀ ਸ਼ੁਰੂ ਕਰ ਦਿੱਤੀ ਹੈ। ਉਸ ਤੋਂ ਬਾਅਦ ਅਗਲੀ ਵੀਡੀਓ, ਲੋਕਤੰਤਰ 'ਚ ਲੋਕ ਨਹੀਂ ਡੇਰੇ ਵੱਡੇ, ਵੋਟਾਂ ਨੇੜੇ ਵੱਧ ਜਾਂਦੀ ਹੈ ਲੀਡਰਾਂ ਦੀ ਭਗਤੀ ਤੇ ਸਾਧਾਂ ਦੇ ਨਖਰੇ। ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਪੰਜਾਬ ਵਿੱਚ ਲੀਡਰਾਂ ਤੇ ਡੇਰਿਆਂ ਦੇ ਗੇੜੇ ਸ਼ੁਰੂ ਹੋ ਗਏ ਨੇ। ਇਸ ਦੀ ਸ਼ੁਰੂਆਤ ਅੰਮ੍ਰਿਤਸਰ ਦੇ ਬਿਆਸ ਸਥਿਤ ਰਾਧਾ ਸਵਾਮੀ ਸਤਸੰਗ ਡੇਰੇ ਤੋਂ ਹੋਈ ਹੈ। ਸੂਬੇ ਦੇ ਵੱਡੇ ਵੱਡੇ ਆਗੂ ਡੇਰਾ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੂੰ ਮਿਲਣ ਲਈ ਇੱਥੇ ਪਹੁੰਚ ਰਹੇ ਨੇ। ਉਸ ਤੋਂ ਬਾਅਦ ਅਗਲੀ ਵੀਡੀਓ ਜੀ, ਕੈਨੇਡਾ ਕਰਨ ਜਾ ਰਿਹਾ 28,000 ਤੋਂ ਵੱਧ ਬੰਦੇ ਡਿਪੋਰਟ, ਰਿਫਿਊਜ਼ ਕੇਸ ਨਹੀਂ ਹੋ ਸਕੇ ਨੇ ਜੀ ਪਾਸ। ਉਸ ਤੋਂ ਬਾਅਦ ਅਗਲੀ ਵੀਡੀਓ ਜੀ, ਕਾਂਗਰਸ ਪਾਰਟੀ ਤੋਂ ਹੀ ਹੋਵੇ ਉਮੀਦਵਾਰ, ਬਾਹਰਲਾ ਨਹੀਂ ਹੋਵੇਗਾ ਜੀ ਮਨਜ਼ੂਰ। ਲੋਕ ਸਭਾ ਚੋਣਾਂ 'ਚ ਟਿਕਟਾਂ ਨੂੰ ਲੈ ਕੇ ਵੱਖ-ਵੱਖ ਪਾਰਟੀਆਂ 'ਚ ਮੱਥਾ ਪੋਚੀ ਦਾ ਮਾਹੌਲ ਹੈ। ਕਾਂਗਰਸ ਪਾਰਟੀ ਨੂੰ ਵੱਧ ਲੋਕ ਸਭਾ ਹਲਕਾ ਪਟਿਆਲਾ ਤੋਂ ਆਪਣਾ ਨਾਂ ਚਿਹਰਾ ਚੋਣ ਮੈਦਾਨ ਵਿੱਚ ਲਿਆਉਣਾ ਪਵੇਗਾ। ਇੱਧਰ ਜ਼ਿਲ੍ਹਾ ਪਟਿਆਲਾ ਦੇ ਕਾਂਗਰਸ ਪਾਰਟੀਆਂ ਦੇ ਆਗੂਆਂ ਵੱਲੋਂ ਆਖਿਆ ਗਿਆ ਹੈ ਕਿ ਪਾਰਟੀਆਂ ਕਾਂਗਰਸ ਪਾਰਟੀ ਦੇ ਟਕਸਾਲੀ ਤੇ ਸੀਨੀਅਰ ਆਗੂ ਤੋਂ ਲੋਕ ਸਭਾ ਦੀ ਸੀਟ ਟਿਕਟ ਦੇ ਆਪਣਾ ਉਮੀਦਵਾਰ ਬਣਾਇਆ। ਇਸ ਤੋਂ ਬਾਅਦ ਅਗਲੀ ਵੀਡੀਓ ਜੀ, ਕੈਨੇਡਾ ਦੀ ਸੰਸਦ 'ਚ ਵਰਕ ਪਰਮਿਟ ਲਈ ਪੇਸ਼ ਨਵੀਂ ਪਟੀਸ਼ਨ ਕਿਵੇਂ PR ਲੈਣਾ ਸੌਖਾ ਕਰ ਸਕਦੀ ਹੈ। ਕੈਨੇਡਾ ਦੇ ਪਾਰਲੀਮੈਂਟ ਵਿੱਚ ਇੱਕ ਨਵੀਂ ਪਟੀਸ਼ਨ ਰਾਹੀਂ ਅੰਤਰਰਾਸ਼ਟਰੀ ਵਿਦਿਆਰਥੀਆਂ ਲਈ ਪੋਸਟ ਗ੍ਰੈਜੂਏਟ ਵਰਕ ਪਰਮਿਟ ਦੀ ਮੌਜੂਦਾ ਮਿਆਦ ਨੂੰ ਵਧਾਉਣ ਲਈ ਮੰਗ ਕੀਤੀ ਗਈ ਹੈ। ਉਸ ਤੋਂ ਬਾਅਦ ਅਗਲੀ ਵੀਡੀਓ ਜੀ, ਵੱਡੀ ਖਬਰ ਜੀ, ਪੰਜ ਬੱਚਿਆਂ ਦੇ ਪਿਤਾ ਨੇ ਰੇਲ ਗੱਡੀ ਹੇਠਾਂ ਆ ਕੇ ਕੀਤੀ ਹੈ ਖੁਦਕੁਸ਼ੀ। ਇਸ ਖੌਫਨਾਕ ਕਦਮ ਪਿਛਲਾ ਕਾਰਨ ਜਾਣ ਕੇ ਜਾਓਗੇ ਕੰਬ। ਅਬੋਹਰ ਦੇ ਪਿੰਡ ਬਨੇਕੇਵਾਲਾ ਨੇੜੇ ਬੀਤੀ ਰਾਤ ਇੱਕ ਵਿਅਕਤੀ ਨੇ ਆਰਥਿਕ ਅਤੇ ਮਾਨਸਿਕ ਪਰੇਸ਼ਾਨੀ ਕਾਰਨ ਰੇਲ ਗੱਡੀ ਹੇਠਾਂ ਛਾਲ ਮਾਰ ਕੇ ਖੁਦਕੁਸ਼ੀ ਕਰ ਲਈ ਹੈ। ਉਸ ਤੋਂ ਬਾਅਦ ਅਗਲੀ ਵੀਡੀਓ ਜੀ, ਲੁਧਿਆਣਾ 'ਚ ਦੋ ਭੈਣਾਂ ਨੇ ਦਿੱਤੇ ਜੀ ਵੱਡੀ ਵਾਰਦਾਤ ਨੂੰ ਅੰਜਾਮ, ਬੇਸਬਾਲ ਬੱਲੇ ਤੇ ਥਾਪੀ ਨਾਲ ਕੀਤਾ ਕਤਲ।
ਲੁਧਿਆਣਾ 'ਚ ਦੋ ਭੈਣਾਂ ਨੇ ਇੱਕ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਜਾਣਕਾਰੀ ਮੁਤਾਬਕ ਉਹਨਾਂ ਦੋਵਾਂ ਨੇ ਮਿਲ ਕੇ ਆਪਣੇ ਗੁਆਂਢੀ ਦਾ ਕਤਲ ਕਰ ਦਿੱਤਾ ਹੈ। ਬੀਤੀ ਰਾਤ ਲਗਭਗ 10 ਵਜੇ ਉਹਨਾਂ ਦੇ ਪਿਤਾ ਦੀ ਕਿਸੇ ਪੁਰਾਣੀ ਗੱਲ ਨੂੰ ਲੈ ਕੇ ਗੁਆਂਢੀ ਨਾਲ ਬਹਿਸ ਹੋ ਗਈ। ਬਹਿਸ ਇੰਨੀ ਵੱਧ ਗਈ ਕਿ ਦੋਵੇਂ ਹੱਥੋਂ ਪਾਈ ਤੱਕ ਉਤਰ ਆਏ। ਰੌਲਾ ਸੁਣ ਕੇ ਦੋਵੇਂ ਭੈਣਾਂ ਨੇ ਆਪਣੇ ਗੁਆਂਢੀ ਦੇ ਸਿਰ ਤੇ ਬੇਸਬਾਲ ਬੈਟ ਅਤੇ ਕੱਪੜੇ ਧੋਣ ਵਾਲੀ ਥਾਪੀ ਨਾਲ ਹਮਲਾ ਕਰ ਦਿੱਤਾ। ਉਸ ਤੋਂ ਬਾਅਦ ਅਗਲੀ ਵੀਡੀਓ ਜੀ, ਹਰ ਸੀਟ ਤੇ ਹੋਵੇਗਾ ਫਸਵਾਂ ਮੁਕਾਬਲਾ, ਇਹ ਹੈ ਪੰਜਾਬ ਨੂੰ ਬੀਜੇਪੀ ਦਾ ਪਲਾਨ। ਪਿਛਲੇ ਇੱਕ ਹਫ਼ਤੇ ਵਿੱਚ ਭਾਜਪਾ ਨੇ ਪੰਜਾਬ 'ਚ ਚੋਣ ਮੈਦਾਨ ਵਿੱਚ ਵਿਰੋਧੀ ਪਾਰਟੀਆਂ ਤੇ ਮਨੋਵਿਗਿਆਨਿਕ ਵਾਧਾ ਬਣਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਹੈ। ਇਸ ਕੋਸ਼ਿਸ਼ ਵਿੱਚ ਭਾਜਪਾ ਨੇ ਪਟਿਆਲਾ, ਲੁਧਿਆਣਾ, ਜਲੰਧਰ ਵਰਗੀਆਂ ਲੋਕ ਸਭਾ ਸੀਟਾਂ ਤੇ ਆਪੋ ਆਪ ਨੂੰ ਮਜ਼ਬੂਤ ਕਰਕੇ ਵਿਰੋਧੀ ਖੇਮੇ ਵਿੱਚ ਵੱਡੀ ਢਾਹ ਲਗਾਈ ਹੈ। ਪਿਛਲੇ ਇੱਕ ਹਫ਼ਤੇ ਵਿੱਚ ਸੱਤਾਧਾਰੀ ਪਾਰਟੀਆਂ ਦੇ ਤਿੰਨ ਮੌਜੂਦਾ ਸੰਸਦ ਮੈਂਬਰ ਅਤੇ ਇੱਕ ਵਿਧਾਇਕ ਭਾਜਪਾ ਵਿੱਚ ਸ਼ਾਮਲ ਹੋਏ ਨੇ। ਉਸ ਤੋਂ ਬਾਅਦ ਅਗਲੀ ਵੀਡੀਓ, ਲੁਧਿਆਣਾ 'ਚ ਲੜਾਈ ਛੁਡਵਾਈ ਪਈ ਭਾਰੀ, ਨਿਹੰਗ ਨੇ ਤਲਵਾਰ ਨਾਲ ਵੱਢਿਆ ਜੀ ਨੌਜਵਾਨ ਦਾ ਗਲਾ, ਮੌਤ ਹੋ ਚੁੱਕੀ ਹੈ। ਸ਼ਿਮਲਾਪੁਰੀ 'ਚ ਬੀਤੀ 9:30 ਵਜੇ ਗੁਆਂਢੀਆਂ ਵਿਚਾਲੇ ਝਗੜੇ ਸੁਲਝਾਉਣ ਗਏ 41 ਸਾਲਾ ਗੁਰਦੀਪ ਸਿੰਘ ਸੋਨੂ ਨੇ ਤਲਵਾਰ ਨਾਲ ਉਸਦੀ ਗਰਦਨ ਵੱਢ ਦਿੱਤੀ ਹੈ ਜੀ। ਗੈਸ ਸਿਲੰਡਰ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਸਕਦੀ ਹੈ, ਜਿਹੜੇ ਰੇਟਾਂ ਵਿੱਚ, ਠੀਕ ਹੈ ਜੀ, ਹੋਰ ਸਸਤਾ ਹੋ ਸਕਦਾ ਗੈਸ ਸਿਲੰਡਰ। LPG gas cylinder ਨਾਲ ਸੰਬੰਧਿਤ ਨਵਾਂ ਨਿਯਮ, ਹਰ ਮਹੀਨੇ ਦੀ 1 ਅਪ੍ਰੈਲ ਨੂੰ ਵੀ LPG cylinder ਦੀ ਕੀਮਤ ਤੈਅ ਹੁੰਦੀ ਹੈ। ਹਾਲਾਂਕਿ ਲੋਕ ਸਭਾ ਚੋਣਾਂ ਦੀ ਚੋਣ ਜਾਬਤਾ ਲਾਗੂ ਹੈ, ਇਸ ਲਈ ਕੀਮਤ ਵਿੱਚ ਬਦਲਾਅ ਦੀ ਕੋਈ ਗੁੰਜਾਇਸ਼ ਨਹੀਂ ਹੈ ਜੀ ਤੇ ਘਟ ਵੀ ਸਕਦਾ ਜੀ ਹਲਕਾ ਫੁਲਕਾ ਰੇਟ ਹੈ ਜਿਹੜਾ ਪੰਜਾਬ ਦੇ ਵਿੱਚ ਜੀ। ਭਗਵੰਤ ਮਾਨ ਸਰਕਾਰ ਦੇ ਘਰ ਜਿਹੜੇ ਇੱਕ ਬੱਚੀ ਨੇ ਜਨਮ ਲਿਆ, ਉਹ ਆਪਦੇ ਜਿਹੜੇ ਘਰੇ ਪਹੁੰਚ ਚੁੱਕੇ ਨੇ, ਜਿਸ ਤੋਂ ਬਾਅਦ ਭਗਵੰਤ ਮਾਨ ਨੇ ਖਾਸਾ ਸਵਾਗਤ ਕੀਤਾ ਉਹਨਾਂ ਦਾ। ਤੇ ਇਸ ਨਾਲ ਜੇ ਗੱਲ ਕਰੀਏ, ਭਗਵੰਤ ਮਾਨ ਸਰਕਾਰ ਵੱਲੋਂ ਆਉਣ ਵਾਲੇ ਦਿਨਾਂ ਦੇ ਵਿੱਚ ਕਈ ਵੱਡੇ ਐਲਾਨ ਵੀ ਹੋ ਸਕਦੇ ਨੇ ਜੀ, ਐਡੀ ਵੱਡੀ ਖੁਸ਼ਖਬਰੀ ਨੂੰ ਲੈ ਕੇ ਜੀ। ਤੇ ਗੈਸ ਸਿਲੰਡਰ ਨੂੰ ਵੀ ਲੈ ਕੇ 1 ਅਪ੍ਰੈਲ ਨੂੰ ਵੱਡੀ ਖਬਰ ਸਾਹਮਣੇ ਆਉਣ ਵਾਲੀ ਹੈ 1 ਤੋਂ 2 ਦਿਨਾਂ ਦੇ ਵਿੱਚ, ਤਾਂ ਭਗਵੰਤ ਮਾਨ ਸਰਕਾਰ ਵੀ ਵੱਡੇ ਵੱਡੇ ਐਲਾਨ ਕਰ ਸਕਦੀ ਹੈ। ਤਾਂ ਇਹ ਸੀ ਜੀ ਅੱਜ ਦੀਆਂ ਆਪਣੀਆਂ ਤਾਜ਼ਾ ਖਬਰਾਂ। ਕਿਸ ਤਰ੍ਹਾਂ ਲੱਗੀ, ਨੀਚੇ ਕਮੈਂਟ ਕਰਨਾ। ਬਾਕੀ ਇਸੇ ਤਰ੍ਹਾਂ ਦੀ ਖਬਰਾਂ ਦੇਖਣ ਵਾਸਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।